ਜਨੂੰਨ ਇਸ਼ਕ ਦਾ ਜਦੋਂ ਸਿਰ ਚੜ੍ਹ ਬੋਲੇ, ਜਨੂੰਨ ਇਸ਼ਕ ਦਾ ਜਦੋਂ ਸਿਰ ਚੜ੍ਹ ਬੋਲੇ, ਪਹਾੜ ਵੀ ਤੇਸੇ ਨਾਲ ਪਾੜਨਾ ਪੈਂਦਾ ਏ, ਪਹਾੜ ਵੀ ਤੇਸੇ ਨਾਲ ਪਾੜਨਾ ਪੈਂਦਾ ਏ। ਮਾਰੂਥਲਾਂ ਵਿੱਚ ਤੁਰ ਤੁਰ ਕੇ ਸੱਸੀ ਵਾਂਗਰ, ਮਾਰੂਥਲਾਂ ਵਿੱਚ ਤੁਰ ਤੁਰ ਕੇ ਸੱਸੀ ਵਾਂਗਰ, ਜਿਸਮ ਆਪਣੇ ਨੂੰ ਸਾੜਨਾ ਪੈਂਦਾ ਏ, ਜਿਸਮ ਆਪਣੇ ਨੂੰ ਸਾੜਨਾ ਪੈਂਦਾ ਏ। ਜਨੂੰਨ ਇਸ਼ਕ ਦਾ ਜਦੋਂ ਸਿਰ ਚੜ੍ਹ ਬੋਲੇ, ਪਹਾੜ ਵੀ ਤੇਸੇ ਨਾਲ ਪਾੜਨਾ ਪੈਂਦਾ ਏ। ਕੱਚੇ ਘੜੇ ਨਾ ਕਦੇ ਪਾਰ ਲੰਘਾਉਂਦੇ, ਕੱਚੇ ਘੜੇ ਨਾ ਕਦੇ ਪਾਰ ਲੰਘਾਉਂਦੇ, ਫਿਰ ਵੀ ਵਿੱਚ ਨਦੀ ਉਤਾਰਨਾ ਪੈਂਦਾ ਏ, ਫਿਰ ਵੀ ਵਿੱਚ ਨਦੀ ਉਤਾਰਨਾ ਪੈਂਦਾ ਏ। ਮਾਰੂਥਲਾਂ ਵਿੱਚ ਤੁਰ ਤੁਰ ਕੇ ਸੱਸੀ ਵਾਂਗਰ, ਮਾਰੂਥਲਾਂ ਵਿੱਚ ਤੁਰ ਤੁਰ ਕੇ ਸੱਸੀ ਵਾਂਗਰ, ਜਿਸਮ ਆਪਣੇ ਨੂੰ ਸਾੜਨਾ ਪੈਂਦਾ ਏ, ਜਿਸਮ ਆਪਣੇ ਨੂੰ ਸਾੜਨਾ ਪੈਂਦਾ ਏ। ਇਸ਼ਕ ਦੀ ਪੱਟੀ ਜਦੋਂ ਬੰਨ੍ਹ ਲਈ ਜਾਵੇ, ਇਸ਼ਕ ਦੀ ਪੱਟੀ ਜਦੋਂ ਬੰਨ੍ਹ ਲਈ ਜਾਵੇ, ਫਿਰ ਮੱਝੀਆਂ ਨੂੰ ਵੀ ਚਾਰਨਾ ਪੈਂਦਾ ਏ, ਫਿਰ ਮੱਝੀਆਂ ਨੂੰ ਵੀ ਚਾਰਨਾ ਪੈਂਦਾ ਏ। ਕੱਚੇ ਘੜੇ ਨਾ ਕਦੇ ਪਾਰ ਲੰਘਾਉਂਦੇ, ਫਿਰ ਵੀ ਵਿੱਚ ਨਦੀ ਉਤਾਰਨਾ ਪੈਂਦਾ ਏ, ਫਿਰ ਵੀ ਵਿੱਚ ਨਦੀ ਉਤਾਰਨਾ ਪੈਂਦਾ ਏ। ਤੇਲ ਤੇ ਸ਼ਹਿਦ ਵਿੱਚ ਫਿਰ ਫਰਕ ਨਹੀਂ ਦਿਸਦਾ, ਤੇਲ ਤੇ ਸ਼ਹਿਦ ਵਿੱਚ ਫਿਰ ਫਰਕ ਨਹੀਂ ਦਿਸਦਾ, ਤੇਲ ਦੀ ਥਾਵੇਂ ਸ਼ਹਿਦ ਤੁਲਾਵਣਾ ਪੈਂਦਾ ਏ, ਤੇਲ ਦੀ ਥਾਵੇਂ ਸ਼ਹਿਦ ਤੁਲਾਵਣਾ ਪੈਂਦਾ ਏ। ਇਸ਼ਕ ਦੀ ਪੱਟੀ ਜਦੋਂ ਬੰਨ੍ਹ ਲਈ ਜਾਵੇ, ਫਿਰ ਮੱਝੀਆਂ ਨੂੰ ਵੀ ਚਾਰਨਾ ਪੈਂਦਾ ਏ, ਫਿਰ ਮੱਝੀਆਂ ਨੂੰ ਵੀ ਚਾਰਨਾ ਪੈਂਦਾ ਏ। ਅਮਰ ਸਿਆਂ ਇਸ਼ਕ ਮਜਾਜੀ ਖੇਡ ਅਵੱਲੀ, ਅਮਰ ਸਿਆਂ ਇਸ਼ਕ ਮਜਾਜੀ ਖੇਡ ਅਵੱਲੀ, ਇੱਥੇ ਖੁਦ ਹੀ ਜ਼ਹਿਰ ਪਚਾਵਣਾ ਪੈਂਦਾ ਏ, ਇੱਥੇ ਖੁਦ ਹੀ ਜ਼ਹਿਰ ਪਚਾਵਣਾ ਪੈਂਦਾ ਏ। ਜਨੂੰਨ ਇਸ਼ਕ ਦਾ ਜਦੋਂ ਸਿਰ ਚੜ੍ਹ ਬੋਲੇ, ਜਨੂੰਨ ਇਸ਼ਕ ਦਾ ਜਦੋਂ ਸਿਰ ਚੜ੍ਹ ਬੋਲੇ, ਪਹਾੜ ਵੀ ਤੇਸੇ ਨਾਲ ਪਾੜਨਾ ਪੈਂਦਾ ਏ, ਪਹਾੜ ਵੀ ਤੇਸੇ ਨਾਲ ਪਾੜਨਾ ਪੈਂਦਾ ਏ।